ਅੱਜ ਦਾ ਦਿਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਦਾ ਦਿਨ, ਸ਼ਹੀਦੀ ਪੁਰਬ, ਜੋ ਉਹਨਾਂ ਦੇ ਬਲਿਦਾਨ ਦੀ ਯਾਦ ਵਿੱਚ ਮੰਨਿਆ ਜਾਂਦਾ ਹੈ। ਉਹਨਾਂ ਸੋਲਾਂ ਸੌ ਪਝੱਤਰ ਈਸਵੀ ਵਿੱਚ ਦਿੱਲੀ ਵਿੱਚ ਔਰੰਗਜ਼ੇਬ ਦੇ ਧਾਰਮਿਕ ਉਤਪੀੜਨ ਦੇ ਵਿਰੋਧ ਕੀਤਾ, ਜੋ ਕਿ ਸੁਪਰੀਮ ਬਲਿਦਾਨ ਹੈ। ਸੋ ਉਹਨਾਂ ਦੀ ਯਾਦ ਵਿੱਚ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ।
ਧੰਨ ਧੰਨ ਭਾਈ ਸਤੀ ਦਾਸ ਜੀ, ਧੰਨ ਧੰਨ ਭਾਈ ਸਤੀ ਦਾਸ ਜੀ, ਧੰਨ ਧੰਨ ਭਾਈ ਦਿਆਲਾ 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 ਜੀ।
ਨਗਰ ਕੀਰਤਨ ਖਾਲਸਾ ਜੀ, ਖਾਲਸਾ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ। ਇਹ ਨਗਰ ਕੀਰਤਨ ਕਿੱਥੋਂ ਆਰੰਭ ਹੋਇਆ ਜੀ?
Gurdwara housing board colony.
Gurdwara housing board colony.
Gurdwara Shri Guru Singh Sabha housing board colony.
ਕਿੰਨੇ ਵਜੇ ਆਰੰਭ ਹੋਇਆ ਸੀ?
ਅਹ ਸਵੇਰੇ ਸੱਤ ਵਜੇ ਆਰੰਭ ਹੋ ਗਿਆ ਸੀਗਾ।
ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ।
ਤੁਹਾਨੂੰ ਸਦਾ ਲੱਖ।
ਬਹੁਤ ਧੰਨਵਾਦ ਜੀ। ਸੋ ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਹਾਊਸਿੰਗ ਬੋਰਡ ਕਲੋਨੀ ਦੇ ਨਗਰ ਕੀਰਤਨ ਦੇ। ਆਓ ਤੁਹਾਨੂੰ ਪੰਜ ਪਿਆਰਿਆਂ ਦੇ ਦਰਸ਼ਨ ਕਰਾਈਏ। ਸੇਵਾ ਦੇਖੋ, ਬੱਚੇ ਨੰਗੇ ਪੈਰੀ, ਇੰਨੀ ਠੰਡ ਦੇ ਵਿੱਚ ਨੰਗੇ ਪੈਰੀ ਬੱਚੇ ਝਾੜੂ ਦੀ ਸੇਵਾ ਕਰ ਰਹੇ ਹਨ। ਗੁਰਪੁਰਬ ਦਾ ਨਗਰ ਕੀਰਤਨ।
ਭਗਤ ਬਿਨਾ ਸਹਿਸਾ ਨਹੀਂ ਚੂਕੈ, ਗੁਰ ਭੇਦ ਬਤਾਵੇ, ਗੁਰ ਭੇਦ ਬਤਾਵੇ, ਗੁਰ ਭੇਦ ਬਤਾਵੇ, ਗੁਰ ਭੇਦ ਬਤਾਵੇ। ਨਾਮ ਬਿਨਾ ਦੁਖ ਪਾਵੇ ਹਰ ਕੇ, ਨਾਮ ਬਿਨਾ, ਨਾਮ ਬਿਨਾ ਦੁਖ ਪਾਵੇ ਹਰ ਕੇ, ਨਾਮ ਬਿਨਾ, ਨਾਮ ਬਿਨਾ ਦੁਖ ਪਾਵੇ ਹਰ ਕੇ, ਨਾਮ ਬਿਨਾ, ਨਾਮ ਬਿਨਾ ਦੁਖ ਪਾਵੇ ਹਰ ਕੇ, ਨਾਮ ਬਿਨਾ। ਤੀਰਥ ਬ੍ਰਤ ਕੀਏ।